ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਬਹੁਤ ਸੋਹਣੀ ਕਲੈਕਸ਼ਨ ਰਹਿਣ ਵਾਲੀ ਹੈ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਹੁਤ ਸੋਹਣੇ ਸੂਟ ਆ, ਪਿਓਰ mal cotton ਦੇ ਵਿੱਚ ਐਪਲੀਕ ਵਰਕ ਵਾਲਾ ਇਹ ਸੂਟ ਹੋਏਗਾ। ਮਿਰਰ ਵਰਕ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ। ਪਿਓਰ ਕਾਟਨ ਦੇ ਵਿੱਚ ਪਟੋਲਾ ਪ੍ਰਿੰਟ ਦੇ ਵਿੱਚ ਸ਼ਰਟ ਰਹੂਗੀ, ਬਾਟਮ ਕਾਟਨ ਦੀ ਹੈਗੀ। ਪਿਓਰ ਸ਼ਿਫੋਨ ਦਾ ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਰਹੂਗਾ ਵਿਦ ਟੈਸਲਸ। ਚਾਰ ਕਲਰ ਇਹਦੇ ਵਿੱਚ ਹੈਗੇ ਆ, ਚਾਰੋਂ ਦੇ ਚਾਰੋਂ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਆ। ਪਿਓਰ mal cotton ਦੇ ਵਿੱਚ ਐਮਬ੍ਰਾਇਡਰਡ ਸ਼ਰਟ ਰਹੂਗੀ ਕੱਟ ਵਰਕ ਵਾਲੀ, ਘੇਰੇ ਦੇ ਉੱਪਰ ਐਮਬ੍ਰਾਇਡਰੀ ਮਿਲੇਗੀ, ਦੁਪੱਟਾ ਵੀ ਐਮਬ੍ਰਾਇਡਰ ਰਹੂਗਾ। ਬਾਟਮ ਇਹਨਾਂ ਦੇ ਨਾਲ ਸਾਰਿਆਂ ਦੇ ਨਾਲ ਪ੍ਰੀਮੀਅਮ ਸੌਫਟ ਕਾਟਨ ਦੇ ਵਿੱਚ ਹੀ ਰਹੂਗੀ। ਬਹੁਤ ਸੋਹਣੀ ਕਲੈਕਸ਼ਨ ਹੈ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਚਾਰ ਕਲਰ ਇਹਦੇ ਵਿੱਚ ਹੈਗੇ ਆ। ਪਿਓਰ ਮਲ ਚੰਦੇਰੀ ਦੇ ਵਿੱਚ ਐਮਬ੍ਰਾਇਡਰਡ ਸ਼ਰਟ ਮਿਲੇਗੀ, ਘੇਰੇ ਦੇ ਉੱਪਰ ਨੈਕ ਡਿਜ਼ਾਈਨਰ ਬਣੀ ਹੋਈ ਹੈ। ਪ੍ਰੀਮੀਅਮ ਕਾਟਨ ਦੀ ਬਾਟਮ ਰਹੇਗੀ, ਮਲ ਦਾ ਸੌਫਟ ਕਾਟਨ ਦੇ ਵਿੱਚ ਐਮਬ੍ਰਾਇਡਰਡ ਦੁਪੱਟਾ ਰਹੂਗਾ। ਕਲਰ ਹੈਗੇ ਆ ਇਹਦੇ ਵਿੱਚ ਤਿੰਨ। ਪਿਓਰ mal cotton ਦੇ ਵਿੱਚ ਐਮਬ੍ਰਾਇਡਰਡ ਸ਼ਰਟ ਮਿਲੂਗੀ, ਪ੍ਰੀਮੀਅਮ ਕਾਟਨ ਦੀ ਬਾਟਮ ਰਹੇਗੀ, ਪਿਓਰ mal cotton ਦਾ ਐਮਬ੍ਰਾਇਡਰੀ ਵਾਲਾ ਹੀ ਦੁਪੱਟਾ ਰਹੂਗਾ, ਵਿਦ ਸਕੈਲਪਿੰਗ ਕੱਟ ਵਰਕ ਕੀਤਾ ਹੋਇਆ ਮਿਲੇਗਾ ਦੁਪੱਟੇ ਦੇ ਉੱਪਰ। ਬਹੁਤ ਹੀ ਯੂਨੀਕ ਆਈਟਮਾਂ ਨੇ, ਬਹੁਤ ਸੋਹਣੇ ਸੂਟ ਆ। ਪਿਓਰ mal cotton ਦੇ ਵਿੱਚ ਪੀਟਾ ਐਮਬ੍ਰਾਇਡਰੀ ਹੈ ਸਾਰੀ ਸ਼ਰਟ ਤੇ ਔਰ ਦੁਪੱਟੇ ਤੇ, ਪ੍ਰੀਮੀਅਮ ਕਾਟਨ ਦੀ ਇਹਦੇ ਨਾਲ ਬਾਟਮ ਰਹੇਗੀ। ਉੱਨੀ ਸੌ ਤੀਹ ਰੁਪਏ ਦਾ ਰੇਟ ਹੋਊਗਾ। ਕਲਰ ਇਹਦੇ ਵਿੱਚ ਇਹ ਵਾਲੇ ਤਿੰਨ ਅਵੇਲੇਬਲ ਹੈਗੇ ਆ। ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ ਸੂਟ ਆਪਣਾ ਬੁੱਕ ਕਰ ਲਿਓ। ਪਿਓਰ mal cotton ਦੇ ਵਿੱਚ ਐਮਬ੍ਰਾਇਡਰਡ ਸ਼ਰਟ ਮਿਲੂਗੀ, ਦੁਪੱਟਾ ਤੇ ਸ਼ਰਟ ਐਮਬ੍ਰਾਇਡਰਡ ਰਹੂਗੀ, ਬਾਟਮ ਕਾਟਨ ਦੇ ਵਿੱਚ ਰਹੂਗੀ, ਵਧੀਆ ਵਾਲੀ ਕਾਟਨ ਦੇ ਵਿੱਚ। ਕਲਰ ਹੈਗੇ ਇਹਦੇ ਵਿੱਚ ਤਿੰਨ। ਪਿਓਰ ਬਨਾਰਸੀ ਦੇ ਵਿੱਚ ਇਹ ਸੂਟ ਰਹਿਣਗੇ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਪਿਕ ਕਰ ਸਕਦੇ ਹੋ ਸਿਰਫ ਬਾਈ ਸੌ ਰੁਪਏ ਦੇ ਵਿੱਚ। ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਆਪਾਂ ਲਾਸਟ ਵਿੱਚ ਸੂਟ ਦੀ ਪਿਕ ਵੀ ਲਗਾਈ ਹੋਈ ਕਿ ਕਿਸ ਤਰ੍ਹਾਂ ਦਾ ਸੂਟ ਹੈ ਜਿਹੜਾ ਬਣਿਆ ਹੋਇਆ ਲੱਗਦਾ। ਦੁਪੱਟਾ ਵੀ ਬਨਾਰਸੀ ਦੇ ਵਿੱਚ ਹੀ ਰਹੂਗਾ। ਬੜੇ ਹੀ ਪਿਆਰੇ ਸੂਟ ਹੈ, ਬੜੇ ਹੀ ਪਿਆਰੇ ਰੰਗ ਹੈ ਇਹਦੇ ਵਿੱਚ। ਇਹ ਸੂਟ ਪਿਓਰ ਮਲ ਚੰਦੇਰੀ ਦੇ ਵਿੱਚ ਰਹਿਣਗੇ, ਬਾਟਮ ਰਿਓਨ ਦੀ ਆਏਗੀ ਇਹਨਾਂ ਦੇ ਨਾਲ, ਐਮਬ੍ਰਾਇਡਰਡ ਰਹਿਣਗੇ, ਦੁਪੱਟਾ ਵੀ ਐਮਬ੍ਰਾਇਡਰੀ ਵਾਲਾ ਰਹੂਗਾ ਚੰਦੇਰੀ ਦੇ ਵਿੱਚ ਹੀ, ਮਲ ਚੰਦੇਰੀ 'ਚ ਹੀ ਦੁਪੱਟਾ ਰਹੂਗਾ। ਕਲਰ ਹੋਣਗੇ ਇਹਦੇ ਵਿੱਚ ਚਾਰ। ਐਮਬ੍ਰਾਇਡਰਡ ਸ਼ਿਮਰ ਸਿਲਕ ਦੇ ਵਿੱਚ ਸੂਟ ਰਹਿਣਗੇ ਇਹ, ਬਾਟਮ ਰਿਓਨ ਦੀ ਆਊਗੀ, ਦੁਪੱਟਾ ਵੀ ਐਮਬ੍ਰਾਇਡਰਡ ਰਹੂਗਾ। ਕਲਰ ਇਹਦੇ ਵਿੱਚ ਇਹ ਵਾਲੇ ਦੋ ਅਵੇਲੇਬਲ ਹੈਗੇ ਆ। ਉੱਨੀ ਸੌ ਪੰਤਾਲੀ ਰੁਪਏ ਇਹਨਾਂ ਦਾ ਰੇਟ ਹੋਊਗਾ। ਪਿਓਰ ਬਨਾਰਸੀ ਬ੍ਰੋਕੇਟ ਦੇ ਵਿੱਚ ਆਉਣਗੇ, ਬ੍ਰੋਕੇਟ ਸੈਟਨ ਡੋਲਾ ਸਿਲਕ ਦੇ ਵਿੱਚ ਇਹ ਫੈਬਰਿਕ ਰਹੂਗਾ। ਗੁੱਡ ਕੁਆਲਿਟੀ ਦੇ ਵਿੱਚ ਸੂਟ ਹੈ ਇਹ। ਮਜੈਂਟਾ ਕਲਰ ਹੈ ਜਿਹੜਾ ਇਹਦੇ ਵਿੱਚ, ਉਹ ਪ੍ਰੀ ਬੁਕਿੰਗ ਰਹੂਗਾ। ਦਸ ਤੋਂ ਬਾਰਾਂ ਦਿਨ ਦੀ ਇਹਦੀ ਜਿਹੜੀ ਹੈਗੀ ਆ ਪ੍ਰੀ ਬੁਕਿੰਗ ਹੈਗੀ ਆ ਮਜੈਂਟਾ ਕਲਰ ਦੀ। ਨੌਂ ਸੌ ਨੜਿੰਨਵੇਂ ਰੁਪਏ ਇਹਨਾਂ ਦਾ ਰੇਟ ਹੋਊਗਾ। ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ, ਵਿਸਕੋਸ ਸੈਟਨ ਸਿਲਕ ਦੇ ਵਿੱਚ ਪਿਓਰ ਬ੍ਰੋਕੇਟ ਹੈ ਇਹ। ਸੌਫਟ ਕੁਆਲਿਟੀ ਦੇ ਵਿੱਚ ਢਾਈ ਢਾਈ ਮੀਟਰ ਦਾ ਇਹ ਫੈਬਰਿਕ ਮਿਲੂਗਾ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਇਹ ਵਾਲਾ ਸੂਟ ਰਹੂਗਾ। ਮੇਕਿੰਗ ਔਨ ਆਰਡਰ ਹੈ ਇਹ ਸੂਟ। ਬਾਰਾਂ ਤੋਂ ਪੰਦਰਾਂ ਦਿਨ ਦਾ ਇਹਦਾ ਡਿਸਪੈਚਿੰਗ ਟਾਈਮ ਰਹੂਗਾ। ਜੇ ਤੁਸੀਂ ਇਹ ਸੂਟ ਲੈਣਾ ਚਾਹੁੰਦੇ ਤਾਂ ਤੁਹਾਨੂੰ ਪਹਿਲਾਂ ਇਹਦੀ ਪ੍ਰੀ ਬੁਕਿੰਗ ਕਰਨੀ ਪਏਗੀ। ਦਸ ਤੋਂ ਬਾਰਾਂ ਦਿਨ ਦਾ ਇਹਦਾ ਡਿਸਪੈਚਿੰਗ ਟਾਈਮ ਰਹੂਗਾ।
ਖੀਨ ਖਾਬ ਬਰੋਕੇਟ ਦੇ ਵਿੱਚ ਬਾਟਮ ਤੇ ਸ਼ਰਟ ਰਹੇਗੀ। ਬਾਟਮ ਇਹਦੀ ਜਿਹੜੀ ਹੈਗੀ ਹੈ ਸਿਲਕ ਦੇ ਵਿੱਚ ਰਹੂਗੀ, ਢਾਈ ਢਾਈ ਮੀਟਰ ਦੀ ਕੱਟ ਮਿਲੂਗੀ। ਬਹੁਤ ਸੋਹਣੇ ਕਲਰ ਇਹਦੇ ਵਿੱਚੋਂ, ਨੌਂ ਸੌ ਪੰਜਾਹ ਰੁਪਏ ਰੇਟ ਰਹੂਗਾ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਉਂਦੇ ਆਪਾਂ ਹਰ ਰੋਜ਼। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰ ਸਕਦੇ ਹੋ। ਪੇਮੈਂਟ ਆ ਜਿਹੜੀ ਆਨਲਾਈਨ ਰਹੂਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਨੰਬਰ ਆਪਣਾ ਚੱਲ ਰਿਹਾ ਸਕਰੀਨ ਦੇ ਉੱਪਰ, ਇਸ ਨੰਬਰ ਤੇ ਜਾ ਕੇ ਫਟਾਫਟ ਆਪਣਾ ਸੂਟ ਤੁਸੀਂ ਬੁੱਕ ਕਰ ਸਕਦੇ ਹੋ। ਇਹ ਸੂਟ ਜਾਰਜਟ ਦੇ ਵਿੱਚ ਰਹਿਣਗੇ, ਸੌਫਟ ਤੇ ਪ੍ਰੀਮੀਅਮ ਕੁਆਲਿਟੀ ਦੀ ਜਾਰਜਟ ਰਹੂਗੀ। ਛੇ ਸੌ ਉਣਾਨਵੇਂ ਇਹਦਾ ਰੇਟ ਹੋਊਗਾ, ਫ੍ਰੀ ਸ਼ਿਪਿੰਗ ਆ ਇਹ ਵਾਲੇ ਸੂਟਾਂ ਦੀ। ਪੋਲਕਾ ਡਾਟ ਦਾ ਡਿਜ਼ਾਈਨ ਆ, ਕਲਰ ਇਹਦੇ ਵਿੱਚ ਇੱਕ ਤੋਂ ਇੱਕ ਜ਼ਿਆਦਾ ਸੋਹਣੇ ਨੇ, ਬਹੁਤ ਹੀ ਪਿਆਰੇ ਕਲਰ ਹੈਗੇ ਆ ਇਹਦੇ ਵਿੱਚ। ਇਹਨਾਂ ਨੂੰ ਤੁਸੀਂ ਕਿਸੇ ਵੀ ਤਰ੍ਹਾਂ ਸਟਿਚ ਕਰਵਾ ਸਕਦੇ ਹੋ, ਫਰੋਕ ਸੂਟ ਬਣਵਾ ਸਕਦੇ ਹੋ। ਪੋਲਕਾ ਡਾਟਸ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਹੀ ਹੈ। ਹਰ ਇੱਕ ਲਗਭਗ ਫੈਬਰਿਕ ਦੇ ਵਿੱਚ ਪੋਲਕਾ ਡਾਟਸ ਆ ਜਿਹੜੀ ਅੱਜ ਕੱਲ੍ਹ ਆ ਰਹੀ ਹੈ, ਬਹੁਤ ਜ਼ਿਆਦਾ ਟ੍ਰੈਂਡ ਹੈ ਇਹਦਾ। ਫਰੋਕ ਬਣਾ ਸਕਦੇ ਹੋ, ਫਰੋਕ ਬਣੀ ਹੋਈ ਜਾਰਜਟ ਦੇ ਵਿੱਚ ਬਹੁਤ ਹੀ ਪਿਆਰੀ ਲੱਗਦੀ ਹੈ। ਇਹਦੀ ਫਿਟਿੰਗ ਵੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਕਾਟਨ ਦੇ ਵਿੱਚ embroidered ਸੂਟ ਰਹਿਣਗੇ, ਫੁੱਲ ਪਿਓਰ ਕਾਟਨ ਹੈ ਇਹ। ਫਰੰਟ ਤੇ ਬੈਕ ਦੇ ਉੱਪਰ ਸ਼ਰਟ ਹੈ ਇਹ ਲਾਈਨਿੰਗ ਵਾਲੀ, ਜਿਹਦੇ ਵਿੱਚ ਲਾਈਨਾਂ ਬਣੀਆਂ ਨੇ। ਇਹ ਸ਼ਰਟ ਰਹੂਗੀ, ਬਾਟਮ ਇਹਦੀ ਚਿਕਨ ਦੇ ਵਿੱਚ ਰਹੂਗੀ, ਉੱਪਰ ਐਮਬ੍ਰਾਇਡਰੀ ਕੀਤੀ ਹੋਈ ਮਿਲੂਗੀ। ਪਿਓਰ ਕਾਟਨ ਹੈ ਜੀ, ਨੌਂ ਸੌ ਨੜਿਨਵੇਂ ਰੁਪਏ ਇਹਨਾਂ ਦਾ ਰੇਟ ਹੋਊਗਾ। ਇਹਦੇ ਵਿੱਚ ਵੀ ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਵੀਡੀਓ ਨੂੰ ਕਰ ਦਿਆ ਕਰੋ ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਵੀਡੀਓ ਲਗਭਗ ਤੁਸੀਂ ਸਾਰੀ ਦੇਖ ਲਈ ਹੈ, ਦੇਖ ਕੇ ਹੁਣ ਦੱਸਿਓ ਕਿ ਜਿਹੜੇ ਸਾਡੇ ਸੂਟ ਆ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਵਧੀਆ ਲੱਗਿਆ ਜਾਂ ਨਹੀਂ ਲੱਗੇ। ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਨੰਬਰ ਆਪਣਾ ਚੱਲ ਰਿਹਾ, ਜੇ ਕੋਈ ਸੂਟ ਪਸੰਦ ਆ ਤਾਂ ਇਸ ਨੰਬਰ ਤੇ ਜਾ ਕੇ ਆਪਣਾ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਸਕਦੇ ਹੋ। ਪੇਮੈਂਟ ਆਨਲਾਈਨ ਰਹੂਗੀ, ਕੋਈ ਵੀ ਸੂਟ ਕੈਸ਼ ਔਨ ਡਿਲੀਵਰੀ ਤੇ ਨਹੀਂ ਹੋਊਗਾ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ thank you ਜੀ, ਧੰਨਵਾਦ। ਪੋਸਟਾਂ ਨੂੰ ਵੀ ਲਾਈਕ ਕਰ ਦਿਆ ਕਰੋ। Thank you ਜੀ।